ਲੋਕ ਸਭਾ ਚੋਣਾਂ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਦੇ ਮੁੱਦੇ ਤੇ ਕਾਂਗਰਸ ਹਾਈਕਮਾਨ ਅਤੇ Punjab Congress ਦੇ ਵਿੱਚ ਛਿੜੇ ਘਮਾਸਾਨ ਦੇ ਵਿੱਚ ਹਾਈਕਮਾਨ ਨੇ Punjab Congress ਪ੍ਰਭਾਰੀ ਹਰੀਸ਼ ਚੌਧਰੀ ਦੀ ਛੁੱਟੀ ਕਰ ਦਿੱਤੀ ਹੈ। ਉਹਨਾਂ ਦੀ ਜਗ੍ਹਾ ਦਿੱਲੀ ਦੇ ਸਾਬਕਾ ਵਿਧਾਇਕ devendra yadav ਨੂੰ Punjab Congress ਦਾ ਪ੍ਰਭਾਰੀ ਨਿਯੁਕਤ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹਰੀਸ਼ ਚੌਧਰੀ ਨੂੰ ਹਟਾ ਕੇ ਅਜਿਹੇ ਸਮੇਂ ਵਿੱਚ devendra yadav ਨੂੰ ਜ਼ਿੰਮੇਵਾਰੀ ਸੌਂਪਣ ਦੇ ਪਿੱਛੇ ਕਈ ਸਿਆਸੀ ਕਾਰਨ ਮੰਨੇ ਜਾ ਰਹੇ ਹਨ। ਦਵਿੰਦਰ ਦਿੱਲੀ ਦੇ ਕਾਂਗਰਸ ਆਗੂ ਹਨ। ਇਹ ਪਰਿਵਰਤਨ ਅਜਿਹੇ ਵਕਤ ਵਿੱਚ ਹੋਇਆ ਜਦੋਂ ਇੰਡੀਆ ਗੱਠਜੋੜ ਤੋਂ ਲੈ ਕੇ ਪੰਜਾਬ ਵਿੱਚ ਆਪ ਅਤੇ ਕਾਂਗਰਸ ਦੇ ਵਿੱਚ ਸੀਟਾਂ ਬਟਵਾਰੇ ਨੂੰ ਲੈ ਕੇ ਖੂਬ ਬਵਾਲ ਮਚਿਆ ਹੋਇਆ। ਕੇਵਲ ਨਵਜੋਤ ਸਿੱਧੂ ਹੀ ਨਹੀਂ ਇਸ ਗੱਠਜੋੜ ਦੇ ਪੱਖ ਵਿੱਚ ਹਨ। ਚਰਚਾ ਹੈ ਕਿ ਹਰੀਸ਼ ਚੌਧਰੀ ਇਸ ਮਾਮਲੇ ਨੂੰ ਲੈ ਕੇ ਪਾਰਟੀ ਦੇ ਆਗੂਆਂ ਦੇ ਨਾਲ ਤਾਲਮੇਲ ਨਹੀਂ ਬਿਠਾ ਪਾ ਰਹੇ ਸਨ। ਅਜਿਹੇ ਵਿੱਚ ਹੁਣ ਪਾਰਟੀ ਨੇ ਦਿੱਲੀ ਦੇ ਆਗੂ ਨੂੰ ਹੀ ਕਮਾਨ ਸੌਂਪ ਦਿੱਤੀ ਹੈ ਤਾਂ ਕਿ ਉਹ ਇੰਡੀਆ ਗੱਠਜੋੜ ਦੇ ਆਗੂਆਂ ਨੂੰ ਤਿਆਰ ਕਰ ਪਾਉਣ। ਇਸ ਪੂਰੇ ਮਸਲੇ ਤੇ ਜਦੋਂ ਪੰਜਾਬ ਦੇ ਨਵੇਂ ਚੁਣੇ ਗਏ ਇੰਚਾਰਜ devendra yadav ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਪਹਿਲਾ ਕਦਮ ਇਹੀ ਰਹੇਗਾ ਕਿ Punjab Congress ਦੇ ਸਾਰੇ ਆਗੂਆਂ ਨੂੰ ਇਕੱਠੇ ਰੂਪ ਵਿੱਚ ਲੈ ਕੇ ਮੀਟਿੰਗ ਕਰ ਆਪਸੀ ਵਿਵਾਦ ਨੂੰ ਖਤਮ ਕਰਾਂ। ਮੈਂ ਦੋ ਤਿੰਨ ਦਿਨਾਂ ਵਿੱਚ ਪੰਜਾਬ ਦੇ ਪੁਰਾਣੇ ਸਾਥੀਆਂ ਦੇ ਨਾਲ ਮੀਟਿੰਗ ਕਰਨ ਜਾ ਰਿਹਾ। ਸਾਰੇ ਤਜਰਬੇ ਵਾਲੇ ਆਗੂ ਹਨ। ਆਪਸੀ ਮਨਮੁਟਾਵ ਨੂੰ ਖਤਮ ਕਰਨ ਦੀ ਮੇਰੀ ਪ੍ਰਾਥਮਿਕਤਾ ਰਹੇਗੀ। ਲੋਕ ਸਭਾ ਚੋਣਾਂ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਦੇ ਮੁੱਦੇ ਤੇ ਕਾਂਗਰਸ ਹਾਈਕਮਾਨ ਅਤੇ Punjab Congress ਦੇ ਵਿੱਚ ਛਿੜੇ ਘਮਾਸਾਨ ਦੇ ਵਿੱਚ ਹਾਈਕਮਾਨ ਨੇ Punjab Congress ਪ੍ਰਭਾਰੀ ਹਰੀਸ਼ ਚੌਧਰੀ ਦੀ ਛੁੱਟੀ ਕਰ ਦਿੱਤੀ ਹੈ। ਉਹਨਾਂ ਦੀ ਜਗ੍ਹਾ ਦਿੱਲੀ ਦੇ ਸਾਬਕਾ ਵਿਧਾਇਕ devendra yadav ਨੂੰ Punjab Congress ਦਾ ਪ੍ਰਭਾਰੀ ਨਿਯੁਕਤ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹਰੀਸ਼ ਚੌਧਰੀ ਨੂੰ ਹਟਾ ਕੇ ਅਜਿਹੇ ਸਮੇਂ ਵਿੱਚ devendra yadav ਨੂੰ ਜ਼ਿੰਮੇਵਾਰੀ ਸੌਂਪਣ ਦੇ ਪਿੱਛੇ ਕਈ ਸਿਆਸੀ ਕਾਰਨ ਮੰਨੇ ਜਾ ਰਹੇ ਹਨ। ਦਵਿੰਦਰ ਦਿੱਲੀ ਦੇ ਕਾਂਗਰਸ ਆਗੂ ਹਨ। ਇਹ ਪਰਿਵਰਤਨ ਅਜਿਹੇ ਵਕਤ ਵਿੱਚ ਹੋਇਆ ਜਦੋਂ ਇੰਡੀਆ ਗੱਠਜੋੜ ਤੋਂ ਲੈ ਕੇ ਪੰਜਾਬ ਵਿੱਚ ਆਪ ਅਤੇ ਕਾਂਗਰਸ ਦੇ ਵਿੱਚ ਸੀਟਾਂ ਬਟਵਾਰੇ ਨੂੰ ਲੈ ਕੇ ਖੂਬ ਬਵਾਲ ਮਚਿਆ ਹੋਇਆ। ਕੇਵਲ ਨਵਜੋਤ ਸਿੱਧੂ ਹੀ ਨਹੀਂ ਇਸ ਗੱਠਜੋੜ ਦੇ ਪੱਖ ਵਿੱਚ ਹਨ। ਚਰਚਾ ਹੈ ਕਿ ਹਰੀਸ਼ ਚੌਧਰੀ ਇਸ ਮਾਮਲੇ ਨੂੰ ਲੈ ਕੇ ਪਾਰਟੀ ਦੇ ਆਗੂਆਂ ਦੇ ਨਾਲ ਤਾਲਮੇਲ ਨਹੀਂ ਬਿਠਾ ਪਾ ਰਹੇ ਸਨ। ਅਜਿਹੇ ਵਿੱਚ ਹੁਣ ਪਾਰਟੀ ਨੇ ਦਿੱਲੀ ਦੇ ਆਗੂ ਨੂੰ ਹੀ ਕਮਾਨ ਸੌਂਪ ਦਿੱਤੀ ਹੈ ਤਾਂ ਕਿ ਉਹ ਇੰਡੀਆ ਗੱਠਜੋੜ ਦੇ ਆਗੂਆਂ ਨੂੰ ਤਿਆਰ ਕਰ ਪਾਉਣ। ਇਸ ਪੂਰੇ ਮਸਲੇ ਤੇ ਜਦੋਂ ਪੰਜਾਬ ਦੇ ਨਵੇਂ ਚੁਣੇ ਗਏ ਇੰਚਾਰਜ devendra yadav ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਪਹਿਲਾ ਕਦਮ ਇਹੀ ਰਹੇਗਾ ਕਿ Punjab Congress ਦੇ ਸਾਰੇ ਆਗੂਆਂ ਨੂੰ ਇਕੱਠੇ ਰੂਪ ਵਿੱਚ ਲੈ ਕੇ ਮੀਟਿੰਗ ਕਰ ਆਪਸੀ ਵਿਵਾਦ ਨੂੰ ਖਤਮ ਕਰਾਂ। ਮੈਂ ਦੋ ਤਿੰਨ ਦਿਨਾਂ ਵਿੱਚ ਪੰਜਾਬ ਦੇ ਪੁਰਾਣੇ ਸਾਥੀਆਂ ਦੇ ਨਾਲ ਮੀਟਿੰਗ ਕਰਨ ਜਾ ਰਿਹਾ। ਸਾਰੇ ਤਜਰਬੇ ਵਾਲੇ ਆਗੂ ਹਨ। ਆਪਸੀ ਮਨਮੁਟਾਵ ਨੂੰ ਖਤਮ ਕਰਨ ਦੀ ਮੇਰੀ ਪ੍ਰਾਥਮਿਕਤਾ ਰਹੇਗੀ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।